ਪਰਚੀ ਕਿੱਥੇ ਬਣਾ ਰਹੇ ਜੀ? ਪਰਚੀ ਕਿੱਥੇ ਬਣਾਉਂਦੇ ਜੀ?
ਸਰ, ਅੰਦਰ ਵੈਸੇ ਆਪਣੇ ਆਮ ਆਦਮੀ ਕਲੀਨਿਕ ਸਰ।
ਨਹੀਂ, ਉਹ ਤਾਂ ਕੋਈ ਨਹੀਂ, ਮਤਲਬ ਦਵਾਈ ਪਰਚੀ ਇੱਥੇ ਬਣ
ਹਾਂਜੀ ਹਾਂਜੀ ਸਰ, ਪਰਚੀ ਇੱਥੇ ਬਣਾ ਰਹੇ ਆ ਸਰ, ਰਜਿਸਟ੍ਰੇਸ਼ਨ ਕਾਊਂਟਰ ਇੱਥੇ ਬਣਾ ਰਹੇ ਆ।
ਕੌਣ ਬਣਾ ਰਿਹਾ ਪਰਚੀ ਜੀ? ਤੁਸੀਂ ਪਹਿਲਾਂ ਆਏ ਹੋ ਇੱਥੇ ਕਿ ਅੱਜ ਪਹਿਲੀ ਵਾਰੀ ਆਏ ਹੋ? ਦਵਾਈ ਮਿਲ ਜਾਏਗੀ ਸਾਰੀ ਹੁਣ, ਟੈਸਟ ਵੀ ਹੋ ਜਾਂਦੇ ਆ ਹੁਣ, ਅੱਗੇ ਨਾਲੋਂ ਸੌਖਾ ਹੈ ਨਾ, ਵਧੀਆ ਕੰਮ ਹੈ। ਚਲੋ ਜੀ, ਮੈਡੀਸਨ ਲੈ ਲਈ ਜਾਂ ਲੈਣੀ ਹੈ? ਦਵਾਈ ਮਿਲ ਗਈ? ਠੀਕ ਹੈ, ਇਹ ਤਾਂ ਨਹੀਂ ਕਿ ਬਾਹਰੋਂ ਲੈਣੀ ਹੈ? ਚਲੋ ਠੀਕ, ਦਵਾਈ ਮਿਲ ਰਹੀ ਹੈ ਸਾਰੀ। ਵੀਲ ਕਲੱਬ ਵੱਲੋਂ ਜੀ ਬਹੁਤ ਅੱਛਾ ਉਪਰਾਲਾ ਹੈ। ਜਿੱਥੇ ਸਾਡਾ ਮੈਡੀਕਲ ਕੈਂਪ ਚੱਲਦਾ, ਉੱਥੇ ਲੋਕਾਂ ਨੂੰ ਸਾਰੇ, ਜਿਸ ਤਰ੍ਹਾਂ ਔਰਤਾਂ ਨੂੰ ਲੋੜ ਹੁੰਦੀ ਹੈ ਜੀ ਜਿਹੜੇ ਸੈਨੀਟਰੀ ਪੈਡਸ ਦੀ ਔਰ ਜਿਹੜੀਆਂ ਡੇਲੀ ਨੀਡਸ ਦੀਆਂ ਚੀਜ਼ਾਂ ਵੀ, ਈਵਨ ਮੱਛਰਾਂ ਤੋਂ ਬਚਾਉਣ ਲਈ, ਡੈਂਗੀ ਤੋਂ ਬਚਾਉਣ ਲਈ ਔਰ ਸਾਬਣ ਤੱਕ ਸਾਰਾ, ਜਿੰਨੀਆਂ ਵੀ ਉਹਨਾਂ ਨੂੰ ਜਿਹੜੀ ਵੀ ਚੀਜ਼ ਦੀ ਲੋੜ ਪੈ ਸਕਦੀ ਹੈ, ਵਾਸ਼ਿੰਗ ਪਾਊਡਰ, ਹੋਰ ਵੀ ਜਿੰਨਾ ਏ ਟੂ ਜ਼ੈਡ ਹੈ ਸਾਰਾ, ਇਹ ਸਾਰਾ ਸਮਾਨ ਜਿਹੜਾ ਹੈਗਾ ਇਨਰ ਵੀਲ ਕਲੱਬ ਵੱਲੋਂ, ਇਹ ਬਹੁਤ ਅੱਛਾ ਉਪਰਾਲਾ ਇਹਨਾਂ ਦਾ, ਬਹੁਤ ਸ਼ਲਾਘਾਯੋਗ ਕੰਮ ਕਰ ਰਹੇ ਹੋ ਜੀ ਤੁਸੀਂ ਲੋਕਾਂ ਨੂੰ। ਔਰ ਕਿਸੇ ਨੂੰ ਵੀ ਕੋਈ ਬੰਦਾ ਕਿਸੇ ਕਿਸਮ ਦੀ ਵੀ ਦਿੱਕਤ ਹੋਵੇ ਉਹਨਾਂ ਨੂੰ ਜੀ, ਇਹ ਤਾਂ ਜਿਹੜਾ ਇਨਰ ਵੀਲ ਕਲੱਬ ਕਰ ਰਿਹਾ, ਜਿਹੜੀ ਉਹਨਾਂ ਦੀ ਡੇਲੀ ਨੀਡਸ ਹੈ ਉਹਨਾਂ ਨੂੰ ਖਰਚਣ ਦੀ ਲੋੜ ਨਹੀਂ ਹੈ, ਦਵਾਈ ਸਾਰੀ ਮਿਲ ਰਹੀ ਆ। ਇਸ ਤੋਂ ਸਿਵਾਏ ਵੀ ਜੇ ਕਿਸੇ ਨੂੰ ਕਿਸੇ ਦਾ ਘਰ ਹੀ ਗਿਰ ਗਿਆ, ਉਹ ਵੀ ਸਾਨੂੰ ਦੱਸੋ। ਉਹਦੇ 'ਚ ਬਹੁਤ ਸਾਰੇ ਜਿਹੜੇ ਐਨ ਆਰ ਆਈ ਆ, ਤੁਹਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਆ। ਅੱਜ ਵੀ ਮੈਂ ਬਾਰਾਂ ਘਰਾਂ ਦੇ ਵਿੱਚ ਚੈੱਕ ਦੇ ਕੇ ਆਇਆ, ਜਿਹੜੇ ਕੋਈ ਬਜ਼ੁਰਗ ਆ ਜਿਨ੍ਹਾਂ ਦਾ ਕੋਈ ਆਮਦਨ ਦਾ ਸਾਧਨ ਨਹੀਂ ਹੈ, ਕਿਸੇ ਕਿਸਮ ਦੀ ਵੀ ਕੋਈ ਦਿੱਕਤ ਹੈ। ਤੇ ਅੱਜ ਮੇਰੀ ਨੱਡਾ ਸਾਹਿਬ ਨਾਲ ਮੀਟਿੰਗ ਹੈ, ਮੈਂ ਤੁਹਾਡਾ ਮੁੱਦਾ ਵੀ ਚੱਕੂਗਾ ਵੀ ਜਿਹੜੀਆਂ ਘੱਟੋ ਘੱਟ ਜਿਹੜੀਆਂ ਬਾਰਡਰ ਤੇ ਹੈਗੀਆਂ ਉਹਨਾਂ ਨੂੰ ਦਸ ਦਸ ਹਜ਼ਾਰ ਰੁਪਏ ਮਹੀਨਾ ਦਿਓ ਜੀ ਕੋਈ ਨਾ ਕੋਈ ਥੋੜ੍ਹੇ ਜਿਹੇ ਛੇ ਮਹੀਨੇ ਲਈ, ਠੀਕ ਹੈ ਜੀ। ਹਾਂ, ਤੁਹਾਨੂੰ ਐਂਬੂਲੈਂਸ ਦਿੰਦੇ ਹਾਂ, ਤੁਸੀਂ ਬਾਕੀ ਪਿੰਡਾਂ 'ਚ ਜਾ ਕੇ ਨਾ ਉੱਥੇ ਜਿਵੇਂ ਡਾਕਟਰ ਸਾਹਿਬ ਇੱਥੇ ਬੈਠੇ ਆ, ਜਿਹਨੇ ਟੈਸਟ ਕਰਾਉਣਾ ਨੂੰ ਇੱਥੇ ਭੇਜ ਦਿਓ ਜਾਂ ਐਂਬੂਲੈਂਸ 'ਤੇ ਬੜਾ ਨਾਲ ਲਿਆਓ ਉਹਨਾਂ ਨੂੰ, ਅਤੇ ਬਾਕੀ ਜਾ ਕੇ ਦਵਾਈਆਂ ਸਾਰੇ ਇਕੱਲੇ ਇਕੱਲੇ ਘਰ ਜਾ ਕੇ ਸਭ ਨੂੰ ਜਾ ਕੇ ਦੇ ਕੇ ਆਉਣੀਆਂ, ਠੀਕ ਹੈ। ਬਹੁਤ ਅੱਛਾ। ਬਾਕੀ ਜਿਹੜੇ ਨਰਸਿੰਗ ਸਟੂਡੈਂਟਸ ਉਹਨਾਂ ਨੂੰ ਨਾਲ ਭੇਜ ਦਿਓ। ਚਲੋ, ਇਹ ਤੁਹਾਡਾ ਵੱਡਾ ਕੈਂਪ ਹੈ ਜੀ, ਹੈ ਸਾਰਾ ਕਰ ਲਓ। ਹਾਂਜੀ ਡਾਕਟਰ ਸਾਹਿਬ, ਕਿੰਨੇ ਪੇਸ਼ੈਂਟ ਆਏ ਅੱਜ? ਇੱਕ ਸੌ ਅੱਸੀ, ਕਾਫੀ ਲੋਕ ਆਏ।